ਸਭ ਜਗ ਬੌਰਾਨਾ ਨਾਮ ਬਿਨਾ ਜੀ, ਸਭ ਜਗ। ਵਾਹ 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 ਵਾਹ, ਤਗੜੇ ਹੋ। ਉਹ ਜੀ ਸਭ ਜਗ ਬੌਰਾਨਾ ਨਾਮ ਬਿਨਾ ਜੀ, ਸਭ ਜਗ ਬੌਰਾਨਾ ਨਾਮ ਬਿਨਾ ਜੀ, ਸਭ ਜਗ। ਬਿਨ ਜਿਹਬਾ ਕਹਾਂ ਕੋ ਬਕਤਾ। ਬਕਤਾ ਮੈਨੇ ਹੁੰਦਾ ਵਕਤਾ, ਉਚਾਰਨ ਕਰਨ ਵਾਲਾ, ਕਥਾ ਕਰਨ ਵਾਲਾ, ਕੀਰਤਨ ਕਰਨ ਵਾਲਾ। ਮੇਰਾ ਬਾਪੂ ਗੁਰੂ ਗ੍ਰੰਥ ਸਾਹਿਬ ਕਹਿੰਦਾ ਜ਼ੁਬਾਨ ਹੀ ਹੈ ਨਹੀਂ, ਗੁੰਗਾ ਵਿਚਾਰਾ, ਉਹਦੀ ਐਵੇਂ ਕੋ ਉਪਮਾ ਕਰੀ ਜਾ, ਬੱਲੇ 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 ਫਲਾਣੇ ਥਾਂ ਇੱਕ ਜੋਗਿੰਦਰ ਸਿੰਘ ਆਇਆ ਕੀਰਤਨ ਕਰਦਾ ਹੱਦ ਮੁਕਾ ਦਿੰਦਾ। ਉਹ ਤੇ ਹੈ ਹੀ ਗੁੰਗਾ, ਉਹਦੀ ਤੇ ਜ਼ੁਬਾਨ ਹੀ ਨਹੀਂ ਬੋਲ ਸਕਦੀ, ਕੀਰਤਨ ਉਹਨੇ ਕਾਹਦੇ ਨਾਲ ਕਰ ਲਿਆ। ਬਿਨ ਜਿਹਬਾ ਕਹਾਂ ਕੋ ਬਕਤਾ, ਬਿਨ ਸਰਵਣਾ ਕਹਾਂ ਕੋ ਸੁਣਤਾ। ਜਿਹਦੇ ਕੰਨ ਸੁਣਦੇ ਨਹੀਂ, ਬੋਲੇ ਨੇ, ਚੌਦਾਂ ਢੋਲ ਵਜਾਈਏ ਆਵਾਜ਼ ਹੀ ਅੰਦਰ ਨਹੀਂ ਜਾਂਦੀ। ਜੇ ਉਹਦੇ ਵਾਸਤੇ ਕੋਈ ਆਖੇ ਜੀ ਕੁੱਕੜ ਬਾਂਗ ਦੇ ਨਾ, ਤੇ ਵਿੱਚੋਂ ਸੁਰਾਂ ਪਛਾਣ ਲੈਂਦਾ ਵੀ ਭੈਰਵੀਂ ਦੀ ਸੁਰ ਕਿਹੜੀ ਆ ਤੇ ਸਿੰਧੀ ਭੈਰਵੀਂ ਦੀ ਸੁਰ ਕਿਹੜੀ ਆ, ਕੁੱਕੜ ਦੀ ਆਵਾਜ਼ ਵਿੱਚੋਂ ਪਛਾਣ ਲੈਂਦਾ। ਬਕਵਾਸ ਹੀ ਆ ਨਾ। ਬਿਨ ਜਿਹਬਾ ਕਹਾਂ ਕੋ ਬਕਤਾ, ਬਿਨ ਸਰਵਣਾ ਕਹਾਂ ਕੋ ਸੁਣਤਾ, ਬਿਨ ਨੇਤਰਾਂ ਕਹਾਂ ਕੋ ਪੇਖੈ। ਜਿਹਦੀਆਂ ਅੱਖਾਂ ਹੀ ਨਹੀਂ, ਲੱਭਦਾ ਹੀ ਕੱਖ ਨਹੀਂ। ਕਹਿੰਦੇ ਨੇ ਸੂਈ 'ਚ ਧਾਗਾ ਪਾ ਲੈਂਦਾ, ਉਹ ਬੇੜਾ ਤਰ ਜਾਈ, ਨਜ਼ਰ ਆ ਨਹੀਂ, ਵੇਖਣ ਵਾਲੀ ਸ਼ਕਤੀ ਕੋਈ ਨਹੀਂ। ਬਿਨ ਜਿਹਬਾ ਕਹਾਂ ਕੋ ਬਕਤਾ, ਬਿਨ ਸਰਵਣਾ ਕਹਾਂ ਕੋ ਸੁਣਤਾ, ਬਿਨ ਨੇਤਰਾਂ ਕਹਾਂ ਕੋ ਪੇਖੈ। ਇਸੇ ਤਰ੍ਹਾਂ ਨਾਮ ਬਿਨਾ ਨਰ ਕਹੀਂ ਨ ਲੇਖੈ। ਸਭ ਕਹਿੰਦੇ ਨੇ ਬਿਨ ਬੈਰਾਗ ਕਹਾਂ ਬੈਰਾਗੀ। ਜਿਹਦੇ ਅੰਦਰ ਵੈਰਾਗ ਜਾਗਿਆ ਹੀ ਨਹੀਂ, ਜੇ ਆਪਣਾ ਨਾਮ ਰਖਵਾ ਲਏ ਪਈ ਮੈਂ ਬੈਰਾਗੀ ਹਾਂ, ਤੇ ਨਾਮ ਰਖਾਉਣ ਨਾਲ ਉਹਨੇ ਬੈਰਾਗੀ ਨਹੀਂ ਬਣ ਜਾਣਾ। ਬੈਰਾਗੀ ਕਦੋਂ ਬਣੇਗਾ? ਅਸਲੀ ਬੈਰਾਗੀ ਕਦੋਂ ਬਣੇਗਾ? ਉਹ ਹੱਸਦਾ ਖੇਡਦਾ ਫੁੜਕਦਾ ਖੁਸ਼ ਦੌੜਦਾ ਦੌੜਦਾ ਆਇਆ, ਚਾਵਾਂ ਮਲਹਾਰਾਂ ਨਾਲ ਆਇਆ, ਛਾਲ ਮਾਰੀ ਪਿਓ ਦੀ ਗੋਦ ਵਿੱਚ ਬਹਿ ਗਿਆ। ਬਾਪੂ ਸੀ, ਪੁੱਤਰ ਸੀ ਉਹਦਾ, ਚਾਅ ਸੀ ਮੇਰੇ ਪਿਓ ਦੀ ਗੋਦ ਹੈ, ਪਰ ਲਾਗੇ ਇੱਕ ਬੈਠੀ ਹੋਈ ਸੀ, ਉਹਨੇ ਫੜ ਕੇ ਬਾਹੋਂ ਧੂ ਕੇ ਖਿੱਚ ਕੇ ਕਰਕੇ ਪਿਓ ਦੀ ਗੋਦ ਤੋਂ ਲਾਂਭੇ ਦੋ ਤਿੰਨ ਚਾਰ ਚਪੇੜਾਂ ਜੜ ਦਿੱਤੀ। ਬੇਵਕੂਫ ਨਲਾਇਕ, ਤੂੰ ਬਹਿ ਗਿਆ ਮੇਰੇ ਪਤੀ ਦੀ ਗੋਦ ਵਿੱਚ। ਭਾਈ ਗੁਰਦਾਸ ਜੀ ਕਹਿੰਦੇ ਨੇ, ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ, ਤੇ ਬਾਹੋਂ ਪਕੜੇ ਉਠਾਲਿਆ, ਮਨ ਵਿੱਚ ਰੋਸ ਮਤਰੇਈ ਕੀਤਾ। ਡੱਡੋ ਲਿੱਕਾ ਮਾਂ ਪੁੱਛੇ ਤੂੰ ਸੁਵਾਣੀ ਹੈ ਕਿ ਸਰੀਤਾ। ਡੱਡੋ ਲਿੱਕਾ ਘਬਰਾਇਆ ਹੋਇਆ, ਦੌਰ ਭੌਰਾ ਹੋਇਆ ਹੋਇਆ, ਕੰਬਦਾ ਕੰਬਦਾ ਮਾਂ ਕੋਲ ਚਲੇ ਗਿਆ। ਮਾਂ ਤੂੰ ਮੇਰੀ ਮਾਂ ਹੈ, ਮੈਂ ਬੱਤੀ ਧਾਰਾਂ ਦੁੱਧ ਪੀਤਾ ਤੇਰਾ ਮਾਂ, ਮੈਂ ਤੇਰੀ ਗੋਦ ਵਿੱਚ ਬਚਪਨ ਗੁਜ਼ਾਰਿਆ ਮਾਂ, ਮੈਂ ਤੇਰੀ ਗੋਦ ਨੂੰ ਜੰਨਤ ਜਾਣਿਆ ਮਾਂ, ਮੈਂ ਤੇਰੇ ਕੋਲੋਂ ਇੱਕ ਸਵਾਲ ਪੁੱਛਣ ਆਇਆ ਮੇਰੀ ਮਾਂ, ਮੈਨੂੰ ਸੱਚ ਸੱਚ ਬਤਾਵੀਂ, ਸੱਚ ਸੱਚ ਦੱਸੀ ਮਾਂ, ਤੂੰ ਸਾਊਆਂ ਦੀ ਧੀ ਹੈ, ਤੂੰ ਭਲਿਆਂ ਮਾਨਸਾਂ ਦੀ ਲੜਕੀ ਹੈ, ਤੂੰ ਖਾਨਦਾਨਾਂ ਦੀ ਕੁੜੀ ਹੈ ਕਿ ਗੁਲਾਮਾਂ ਦੀ ਕੁੜੀ ਹੈ, ਕਮੀਨਿਆਂ ਦੀ ਲੜਕੀ ਹੈ, ਛੋਹਦਿਆਂ ਛਿੱਕਰਿਆਂ ਦੀ ਲੜਕੀ ਹੈ, ਸੱਚ ਦੱਸੀ ਤੂੰ ਕੌਣ ਹੈ? ਮੈਂ ਆਪਣੇ ਪਿਓ ਦੀ ਗੋਦ ਵਿੱਚ ਬੈਠਾ ਪਿਆਰ ਲੈਣ ਵਾਸਤੇ, ਮੇਰੀ ਮਾਂ ਨੇ ਮਤਰੇਈ ਨੇ ਮੈਨੂੰ ਪਕੜ ਕੇ ਉਠਾਲ ਕੇ ਚਪੇੜਾਂ ਮਾਰੀਆਂ, ਗੱਲ੍ਹਾਂ ਮੇਰੀਆਂ ਲਾਲ ਕਰ ਦਿੱਤੀਆਂ। ਮਾਂ ਮੈਨੂੰ ਸ਼ੱਕ ਪੈ ਗਿਆ ਤੂੰ ਸਾਊ ਨਹੀਂ, ਤੂੰ ਚੰਗਿਆਂ ਦੀ ਧੀ ਨਹੀਂ, ਤੂੰ ਖਾਨਦਾਨਾਂ ਦੀ ਕੁੜੀ ਨਹੀਂ। ਮਾਂ ਮੈਂ ਪੁੱਛਣ ਆਇਆ ਤੇਰੇ ਕੋਲੋਂ, ਦੱਸ ਸੱਚੀ ਸੱਚੀ ਗੱਲ ਮੇਰੇ ਕੰਨਾਂ 'ਚ ਪਾ। ਡੱਡੋ ਲਿੱਕਾ ਮਾਂ ਪੁੱਛੇ ਤੂੰ ਸੁਵਾਣੀ ਹੈ ਕਿ ਸਰੀਤਾ। ਤੇ ਜੇ ਮਾਂ ਹੋਵੇ ਤੇ ਫਿਰ ਧਰੂ ਦੀ ਮਾਂ ਵਰਗੀ ਹੋਵੇ, ਜਿਹੜੀ ਸੱਚ ਬੋਲਣ ਲੱਗੀ ਰਤਾ ਜਿੰਨਾ ਪਰਹੇਜ਼ ਨਾ ਕਰੇ। ਪਿਆਰ ਦਿੱਤਾ, ਮੂੰਡ ਪਲੋਸਿਆ, ਲਾਗੇ ਬਿਠਾਲ ਕੇ ਕਹਿਣ ਲੱਗੀ, ਪੁੱਤਰ ਸੁਵਾਣੀ ਹਾਂ ਮੈਂ ਜਨਮ ਦੀ, ਜਨਮ ਕਰਕੇ ਤੇ ਮੈਂ ਸੁਵਾਣੀ ਹਾਂ, ਰਾਜਿਆਂ ਮਹਾਰਾਜਿਆਂ ਦੀ ਧੀ ਹਾਂ, ਅਰਬਾਂ ਪਤੀਆਂ ਦੀ ਧੀ ਹਾਂ, ਲਾਡਾਂ ਤੇ ਪਿਆਰਾਂ ਨਾਲ ਮੈਂ ਪਲੀ ਹਾਂ, ਸ਼ਾਨੋ ਸ਼ੌਕਤ ਨਾਲ ਮੇਰਾ ਵਿਆਹ ਹੋਇਆ ਸੀ ਬੇਟਾ, ਸੁਵਾਣੀ ਹਾਂ ਮੈਂ ਜਨਮ ਦੀ, ਪਰ ਮੇਰੇ 'ਚ ਤਿੰਨ ਘਾਟੇ ਨੇ ਮੇਰੇ ਬੱਚਿਆ, ਘਾਟੇ ਮੇਰੇ ਵਿੱਚ ਨੇ, ਕਮਜ਼ੋਰੀਆਂ ਮੇਰੇ ਵਿੱਚ ਨੇ, ਤੇ ਮੇਰੇ ਬਦਲੇ ਮਾਰ ਤੈਨੂੰ ਖਾਣੀ ਪੈ ਗਈ। ਸੁਵਾਣੀ ਹਾਂ ਮੈਂ ਜਨਮ ਦੀ। ਘਾਟਾ ਕੀ ਉਹ ਮਾਂ?
ਮਾਂ ਕਹਿਣ ਲੱਗੀ, ਨਾਮ ਨਾ ਭਗਤੀ ਕਰਮ ਦਰੜੀਤਾ। ਨਾ ਮੈਂ ਨਾਮ ਹੀ ਜਪਿਆ, ਨਾ ਮੈਂ ਪ੍ਰੇਮਾ ਭਗਤੀ ਕੀਤੀ, ਤੇ ਨਾ ਮੈਂ ਨਿਰੰਕਾਰ ਦਾ ਨਾਮ ਆਪਣੇ ਅੰਦਰ ਦ੍ਰਿੜ ਕੀਤਾ, ਨਾ ਮੈਂ ਨਾਮ ਵਾਹਿਗੁਰੂ ਦਾ ਅੰਦਰ ਵਸਾਇਆ। ਤਿੰਨ ਮੇਰੇ 'ਚ ਘਾਟੇ ਨੇ, ਇਹਨਾਂ ਤਿੰਨਾਂ ਕਮਜ਼ੋਰੀਆਂ ਦੀ ਵਜ੍ਹਾ ਕਰਕੇ ਮੇਰਾ ਦੁੱਧ ਪੀਣ ਵਾਲਿਆ ਬੱਚੂ ਤੈਨੂੰ ਮਾਰ ਖਾਣੀ ਪੈ ਗਈ, ਮੇਰੇ ਘਾਟਿਆਂ ਦੀ ਸਜ਼ਾ ਤੈਨੂੰ ਮਿਲ ਗਈ ਬੇਟਾ। ਤੇ ਫਿਰ ਪੁੱਤਰ ਭਾਵੇਂ ਬਚਪਨ ਦੀ ਉਮਰ ਸੀ, ਮਾਂ ਦੇ ਚਰਨਾਂ ਉੱਤੇ ਲਿਪਟ ਗਿਆ। ਮੇਰੀ ਇਹ ਸੱਚੀਏ ਮਾਂ, ਸੱਚ ਬੋਲਣ ਵਾਲੀ ਏ ਮਾਂ, ਮੈਂ ਤੇਰੇ ਕੋਲੋਂ ਇੱਕ ਰਾਏ ਲੈਣ ਲੱਗਾ ਔਰ ਇਸ ਤਸੱਵਰ ਵਿੱਚ ਰਾਏ ਲੈਣ ਲੱਗਾ ਪਈ ਤੂੰ ਸੱਚ ਦੱਸੇਂਗੀ, ਠੀਕ ਰਾਏ ਦੇਂਗੀ, ਮੈਨੂੰ ਟਬਲੇ 'ਚ ਨਹੀਂ ਤੂੰ ਪਾਵੇਂਗੀ, ਮੈਨੂੰ ਕੋਈ ਸਿੱਧਾ ਮਾਰਗ ਤੂੰ ਦੱਸੇਂਗੀ। ਇਸ ਕਰਕੇ ਮਾਂ ਮੈਂ ਤੇਰੇ ਕੋਲੋਂ ਰਾਏ ਲੱਗਾ ਪੁੱਛਣ, ਭਾਈ ਕਿਸੇ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਣ ਮੀਤਾ। ਮਾਂ ਉਹ ਕਿਹੜਾ ਉਦਮ ਹੈ, ਉਹ ਕਿਹੜੀ ਵਿਧੀ ਹੈ ਜਿਸ ਵਿਧੀ ਨਾਲ ਰਾਜ ਮਿਲ ਜਾਏ, ਜਿੰਨੇ ਦੁਸ਼ਮਣ ਨੇ ਸਾਰੇ ਮੇਰੇ ਮਿੱਤਰ ਬਣ ਜਾਣ। ਮਾਂ ਕੋਈ ਐਸੀ ਵਿਧੀ, ਕੋਈ ਐਸਾ ਉਪਾਅ, ਕੋਈ ਐਸੀ ਜੁਗਤੀ ਮੈਨੂੰ ਦੱਸ, ਕੋਈ ਤਰੀਕਾ ਦੱਸ, ਦੁਸ਼ਮਣ ਮੇਰੇ ਮਿੱਤਰ ਬਣ ਜਾਣ, ਰਾਜ ਮਿਲ ਜਾਏ ਮੈਨੂੰ। ਤੇ ਮਾਂ ਸੀ ਮਾਂ ਸੱਚੀ, ਉਹਨੇ ਇਹ ਥੋੜਾ ਆਖਿਆ ਵੀ ਫਲਾਣੇ ਸੰਤ ਕੋਲ ਚਲੇ ਜਾ, ਤੂੰ ਤਵੀਤ ਲਿਖ ਕੇ ਲਿਆ ਕੇ ਕੜਾਹ ਚ ਮਿਲਾ ਕੇ ਆਪਣੇ ਕੱਖ ਬਾਪੂ ਨੂੰ ਦੇ ਦੀ, ਕੱਖ ਨਾ ਰਹੂ ਉਹਦਾ, ਆਪੇ ਮਰ ਜਾਊ। ਇਹ ਤੇ ਮਨਮੀਤੀਏ ਲੋਕਾਂ ਦੀ ਰਾਏ ਹੈ, ਨੇਕ ਲੋਕਾਂ ਦੀ ਇਹ ਰਾਏ ਨਹੀਂ, ਚੰਗਿਆਂ ਲੋਕਾਂ ਦੀ ਇਹ ਰਾਏ ਨਹੀਂ। ਉਹ ਡਿੰਬ ਵਿੱਚ ਫਸਦੇ ਹੀ ਨਹੀਂ, ਉਹ ਕੁਕਰਮਾਂ ਵੱਲ ਝੁਕਦੇ ਹੀ ਨਹੀਂ, ਉਹਨਾਂ ਨੂੰ ਤੇ ਇਹੋ ਜਿਹੀ ਹੌਲੀ ਥੋਥੀ ਗੱਲ ਊਂ ਹੀ ਨਹੀਂ ਪਾਉਂਦੀ। ਮੈਂ ਕਈ ਵਾਰ ਬੜਾ ਹੈਰਾਨ ਜਿਹਾ ਹੋ ਜਾਣਾ, ਸ਼ਾਇਦ ਇੱਥੇ ਵੀ ਆਏ ਹੋਣ, ਨਹੀਂ ਤੇ ਨਾਂ ਤੇ ਸੁਣਿਆ ਹੀ ਹੋਵੇਗਾ ਨਾ, ਸਾਧੂ ਸਿੰਘ ਦਰਦ ਕਵੀ ਆ, ਉਹਦਾ ਕਦੇ ਜੀ ਕਰ ਆਇਆ ਵੀ ਆ ਜਿਹੜੇ ਕੀਰਤਨ ਵਾਲੇ ਆਏ ਨੇ ਇਹਨਾਂ ਨੂੰ ਦੁੱਧ ਪਿਆ ਲਈਏ। ਉਹ ਕੀਰਤਨੀਆਂ ਕਹਿਣ ਲੱਗੇ ਪੀ ਲਾਂਗੇ ਦੁੱਧ, ਪਰ ਲੋਹੇ ਦੀ ਬਾਲਟੀ 'ਚ ਚੋ ਕੇ ਲਿਆਵੀਂ, ਲੋਹੇ ਦੇ ਬਰਤਨ 'ਚ ਗਰਮ ਕਰੀਂ, ਲੋਹੇ ਦੀਆਂ ਗਲਾਸਾਂ ਵਿੱਚ ਲਿਆਵੀਂ, ਲੋਹੇ ਦੇ ਚਮਚੇ ਨਾਲ ਖੰਡ ਘੋਲੀ। ਕਹਿਣ ਲੱਗਾ ਮਹਾਰਾਜ ਇਹ ਕਿਹੜੀ ਔਖੀ ਗੱਲ ਆ, ਹੋ ਜਾਊ। ਆ ਗਿਆ ਦੁੱਧ, ਪੁੱਛਿਆ ਵੀ ਸੁਣਾ ਲੋਹੇ ਦੀ ਬਾਲਟੀ 'ਚੋਂ ਆਇਆ? ਕਹਿੰਦਾ ਹਾਂ। ਲੋਹੇ ਦੀ ਬਾਲਟੀ 'ਚ ਲਿਆਇਆ? ਹਾਂ। ਲੋਹੇ ਦੇ ਚਮਚੇ ਨਾਲ ਪਾਇਆ ਦੁੱਧ, ਲੋਹੇ ਦੇ ਗਲਾਸ ਲਿਆਇਆ? ਕਹਿੰਦਾ ਹਾਂ। ਲਿਆਓ ਬੇਬੀ। ਉਹ ਗਲਾਸ ਭਰ ਭਰ ਕੇ ਦੇ ਕੇ ਕਹਿਣ ਲੱਗਾ ਦੋ ਗੱਲਾਂ ਯਾਦ ਰੱਖਿਓ, ਜੀ ਕਰਦਾ ਪੀਓ, ਜੀ ਕਰਦਾ ਨਾ ਪੀਓ, ਭਈ ਜਿਹੜੀ ਟਾਂਕੀ ਵਿੱਚੋਂ ਇਹ ਦੁੱਧ ਨਿਕਲ ਕੇ ਆਇਆ ਨਾ, ਉਹ ਵੀ ਲੋਹੇ ਦੀ ਨਹੀਂ ਸੀ। ਉਹ ਜਿਹੜੇ ਥਣ ਸਨ ਗਾਈ ਦੇ, ਮੱਝ ਦੇ, ਜਿਹੜਾ ਪੇਟ ਸੀ ਮੱਝ ਦਾ, ਉਹ ਵੀ ਲੋਹੇ ਦਾ ਨਹੀਂ ਸੀ। ਤੇ ਜਿਹੜੀ ਟਾਂਕੀ ਵਿੱਚ ਹੁਣ ਚੱਲਿਆ ਨਾ ਦੁੱਧ, ਇਹ ਵੀ ਲੋਹੇ ਦੀ ਨਹੀਂ। ਤੁਹਾਡਾ ਜੀ ਕਰਦਾ ਪੀ ਲਓ, ਤੁਹਾਡਾ ਜੀ ਕਰਦਾ ਨਾ ਪੀ। ਕਿਆ ਪਖੰਡ ਹੈ ਇਹ ਭਈ ਰੋਟੀ ਲੰਡਨ ਬਹਿ ਕੇ ਖਾਣੀ, ਮੇਜ਼ ਪੰਜਾਬ ਚੋਂ ਚੁੱਕ ਕੇ ਲਿਆਉਣਾ, ਅੰਨ ਖਸਮਾਂ ਖਾਣਾ ਇੱਥੋਂ ਦਾ, ਪਾਣੀ ਖਸਮਾਂ ਖਾਣਾ ਇੱਥੋਂ ਦਾ, ਤੇ ਮੇਜ਼ ਹੋਵੇ ਹਿੰਦੁਸਤਾਨ ਦੀ ਲੱਕੜੀ ਦਾ। ਕਿੰਨੀ ਕੁ ਸੁੱਚ ਪਵਿੱਤਰਤਾ। ਪਰ ਕਰੀਏ ਕੀ ਜ਼ਰਾ। ਗੁਰੂ ਗੋਬਿੰਦ ਸਿੰਘ ਸਾਹਿਬ ਆਪਣੀ ਕਲਮ ਨਾਲ ਲਿਖਿਆ, ਦਿੰਬ ਬਿਨਾ ਨਹੀਂ ਪੂਜੇ ਰਾਜਾ। ਜਿੰਨਾ ਚਿਰ ਥੋੜਾ ਬਹੁਤਾ ਪਖੰਡ ਨਾ ਨਾ ਕਰੀਏ, ਓਨਾ ਚਿਰ ਪੂਜਾ ਕੋਈ ਨਹੀਂ। ਮੈਨੂੰ ਤੁਸੀਂ ਆਗਿਆ ਦਿਓ, ਮੈਂ ਪੰਦਰਾਂ ਦਿਨਾਂ ਦੇ ਬਾਅਦ ਤੁਹਾਡਾ ਸਾਰਾ ਵੂਲ ਚ ਲੁੱਟ ਕੇ ਨਾ ਖਾ ਜਾ, ਮੈਨੂੰ ਉਲਾਮਾ ਦਿਓ। ਪੰਦਰਾਂ ਦਿਨਾਂ ਬਾਅਦ ਖਾ ਜਾਓ। ਜੁਗਤੀ ਹੈ ਮੇਰੇ ਕੋਲ। ਕੀ ਗ੍ਰੰਥੀ ਸਾਹਿਬ ਉਹਨਾਂ ਨੂੰ ਆਖਾਂ ਵੀ ਮੈਂ ਉਪਾਸ਼ਕ ਹਾਂ ਭਾਈ ਸਾਹਿਬ ਭਾਈ ਸਾਹਿਬ ਸਿੰਘ ਦਾ, ਤੇ ਤੁਸੀਂ ਸ਼ਾਗਿਰਦ ਹੋ ਉਹਦੇ, ਤੇ ਮੇਰੇ ਨਾਲ ਥੋੜ੍ਹੀ ਜਿਹੀ ਹਮਦਰਦੀ ਕਰੋ ਭਾਈ, ਰਾਤ ਦੇ ਇੱਕ ਵਜੇ ਇੱਕ ਰੋਟੀ ਪਕਾ ਕੇ ਕੀਮੇ ਵਾਲੀ ਤੇ ਮੈਨੂੰ ਚੋਰੀ ਦੇ ਜਾਇਆ ਕਰੋ ਪੰਦਰਾਂ ਦਿਨ। ਤੇ ਮੈਂ ਕਰਦਿਆਂ ਐਲਾਨ ਪਈ ਸਾਧ ਸੰਗਤ ਜੀ, ਰਾਤ ਨੂੰ ਗੁਰੂ ਗੋਬਿੰਦ ਸਿੰਘ ਸੁਪਨੇ ਚ ਆਇਆ, ਮੈਨੂੰ ਕਹਿ ਗਿਆ, ਓਏ ਮਾਨ ਸਿੰਘ ਤੂੰ ਹੁਣ ਰੋਟੀ ਨਹੀਂ ਖਾਣੀ। ਤੇ ਮੈਂ ਦਿਨੇ ਸੰਗਤ ਚ ਕਹਿ ਜਾ ਵੀ ਸੰਗ ਮਹਾਰਾਜ ਜੀ ਗੁਰੂ ਆਇਆ ਜੀ, ਕਹਿ ਗਿਆ ਰੋਟੀ ਨਹੀਂ ਖਾਣੀ। ਮੈਂ ਛੱਡ ਦਿਆਂ ਰੋਟੀ, ਰਾਤ ਨੂੰ ਇੱਕ ਅੱਧੇ ਕੁ ਕਿਲੋ ਦਾ ਪਰੌਂਠਾ ਖਾ ਲਿਆ ਕੀਮੇ ਵਾਲਾ। ਬਾਰ੍ਹਵੇਂ ਦਿਨਾਂ ਬਾਅਦ ਘਰ ਦੇ ਮੁੰਡੇ ਤੇ ਭਾਵੇਂ ਰੋਂਦੇ ਰਹਿਣ ਘਿਓ ਨੂੰ, ਨੋਟ ਫਲ ਇਹ ਮੇਰੇ ਅੱਗੇ ਆਉਣਗੇ ਜੀ, ਗੁਰੂ ਗੋਬਿੰਦ ਸਿੰਘ ਦਾ ਦਰਸ਼ਨ ਹੋ ਗਿਆ। ਬੁੱਢਾ ਸੀ ਬਾਬਾ, ਇੰਨਾ ਚਿਰ ਚ ਪ੍ਰਚਾਰ ਕੀਤਾ, ਬਾਣੀ ਪੜ੍ਹੀ, ਮੈਂ ਹੁਣ ਆਖਰ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਹੋਣੇ ਸੀ। ਤਮਾਮ ਦੁਨੀਆ ਝੁਕ ਜਾਏਗੀ ਦੁਹਾਈ ਰੱਬ ਦੀ। ਖਾਲਸਾ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਬਣ, ਜਾਗਤ ਜੋਤ ਜਪੈ ਨਿਸ ਬਾਸੁਰ, ਏਕ ਬਿਨਾ ਮਨ ਨਾਇਕ ਨਾ ਆਨੈ। ਤੈਨੂੰ ਜਾਗਦੀ ਜੋਤ ਦੇ ਲੜ ਲਾਇਆ। ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰ ਦੇਣ ਲੱਗਾ। ਭਾਈ ਸਾਹਿਬ ਕਹਿੰਦੇ ਨੇ, ਭਾਈ ਗੁਰਦਾਸ ਜੀ, ਜੈਸੇ ਬਛੁਰਾ ਵਿਛੁਰ ਪਰੇ ਆਨ ਗਾਏ ਥਣ। ਆਪਣੀ ਮਾਂ ਨਾਲੋਂ ਵਿਛੜ ਕੇ ਵੱਛਾ ਜੇ ਭੁਲੇਖੇ ਨਾਲ ਦੂਜੀ ਗਾਈ ਦੇ ਥਣਾਂ ਨੂੰ ਜਾ ਕੇ ਮੂੰਹ ਮਾਰੇ, ਹੈ ਉਹ ਗਾਈ, ਦੁੱਧ ਉਹਦੇ ਥਣਾਂ 'ਚ ਹੈ, ਪਰ ਵੱਛਾ ਨਹੀਂ ਨਾ ਉਹਦਾ। ਭਾਈ ਗੁਰਦਾਸ ਕਹਿੰਦੇ ਨੇ, ਜੈਸੇ ਆਪਣੀ ਮਾਂ ਨੂੰ ਛੱਡ ਕੇ, ਜੈਸੇ ਬਛੁਰਾ ਵਿਛੁਰ ਪਰੇ ਆਨ ਗਾਏ ਥਣ, ਉਹ ਦੁਗਧ ਨਾ ਪਾਨ ਕਰੇ ਮਾਰਤ ਹੈ ਲੱਤ ਕੀ। ਉਹ ਗਾਈ ਉਹਨੂੰ ਦੁੱਧ ਨਹੀਂ ਪੀਣ ਦਿੰਦੀ, ਛੜਾ ਮਾਰ ਮਾਰ ਕੇ ਦੰਦ ਭੰਨ ਸੁੱਟਦੀ ਆ। ਬੇਵਕੂਫ, ਆਪਣੇ ਵੱਛੇ ਲਈ ਦੁੱਧ ਰੱਖਿਆ ਕਿ ਤੇਰੇ ਲਈ ਰੱਖਿਆ?
ਜੈਸੇ ਮਾਨ ਸਰ ਤਿਆਗ ਆਨ ਸਰ ਜਾਤ ਹੰਸ। ਜੇ ਕਿਤੇ ਹੰਸ ਮਾਨ ਸਰੋਵਰ ਨੂੰ ਛੱਡ ਕੇ ਕਿਸੇ ਛਪੜੀ ਟੋਭੇ ਉੱਤੇ ਜਾ ਬਹਿ, ਕਿਸੇ ਗੰਦੇ ਮਿਊਨਿਸਪੈਲਿਟੀ ਦੇ ਤਲਾਅ ਉੱਤੇ ਜਾ ਬਹਿ, ਤੇ ਖਾਤ ਨਾ ਮੁਕਤਾ ਫਲ ਭੁਗਤ ਜੋ ਗਾਤ ਕੀ, ਉਹਦੇ ਵਜੂਦ ਦਾ ਜਿਹੜਾ ਆਹਾਰ ਹੈ ਨਾ ਮੋਤੀ, ਉਹ ਉਹਨੂੰ ਗੰਦੇ ਤਲਾਅ ਚੋਂ ਨਹੀਂ ਲੱਭੇਗਾ, ਛਪੜੇ ਚੋਂ ਨਹੀਂ ਲੱਭੇਗਾ, ਟੋਭਿਆਂ ਚੋਂ ਨਹੀਂ ਲੱਭੇਗਾ, ਉਹ ਤੇ ਮਾਨ ਸਰੋਵਰ ਤੋਂ ਹੀ ਲੱਭੇਗਾ। ਗੁਰੂ ਕਿਹਾ ਸਿੱਖਾ, ਸਾਧ ਸੰਗਤ ਮਾਨ ਸਰੋਵਰ ਛੱਡ ਕੇ ਜੇ ਤੂੰ ਤਾਸ਼ ਖੇਡਣ ਵਾਲਿਆਂ ਕੋਲ ਟੋਭੇ ਉੱਤੇ ਜਾ ਬਹਿ ਤੇ ਦੁਆਈ ਰੱਬ ਦੀ, ਗੁਰੂ ਕੇ ਸ਼ਬਦ ਦਾ ਮੋਤੀ ਨਹੀਂ ਤੈਨੂੰ ਲੱਭੇਗਾ। ਜੈਸੇ ਰਾਜ ਦੁਆਰ ਤਿਆਗ ਆਨ ਦੁਆਰ ਜਾਤ ਜਨ। ਜੇ ਕੋਈ ਨੌਕਰ ਚੱਕਰਵਰਤੀ ਰਾਜੇ ਦਾ ਨੌਕਰ ਲੜ ਕੇ ਚੱਕਰਵਰਤੀ ਰਾਜੇ ਦੀ ਨੌਕਰੀ ਛੱਡ ਕੇ ਉਸ ਰਾਜੇ ਦਾ ਨੌਕਰ ਬਣ ਜਾਏ ਜਿਹੜਾ ਚੱਕਰਵਰਤੀ ਰਾਜੇ ਦਾ ਗੁਲਾਮ ਹੋਵੇ, ਹੋਤ ਮਾਨ ਭੰਗ ਮਹਿਮਾ ਨਾ ਕਾਹੂ ਬਾਤ ਕੀ, ਉਸ ਨੌਕਰ ਦਾ ਮਾਣ ਭੰਗ ਹੋ ਜਾਏਗਾ, ਕਿਸੇ ਗੱਲ ਦੀ ਮਹਿਮਾ ਨਾ ਰਹੇਗੀ। ਜਦੋਂ ਚੱਕਰਵਰਤੀ ਦਾ ਨੌਕਰ ਸੀ, ਗੁਲਾਮ ਰਾਜੇ ਮਿਲਦੇ ਆਉਂਦੇ ਸਨ ਤੇ ਨਾਲ ਇਹਨੂੰ ਵੀ ਮੱਥੇ ਟੇਕਦੇ ਸਨ ਵੀ ਇਹ ਸਾਡੇ ਰਾਜੇ ਦਾ ਨੌਕਰ ਆ। ਜਿੱਦਣ ਉਹਦੀ ਨੌਕਰੀ ਛੱਡ ਦਿੱਤੀ, ਹੁਣ ਇਹਨੂੰ ਮੱਥੇ ਟੇਕਣੇ ਪੈ ਗਏ। ਭਾਈ ਗੁਰਦਾਸ ਦੀਆਂ ਵਾਰਾਂ 'ਚ ਜ਼ਿਕਰ ਆਉਂਦਾ, ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ, ਹੁਕਮੀ ਬੰਦਾ ਹੋਏ ਕੇ ਨਿਤ ਉੱਠ ਜਾਏ ਸਲਾਮ ਕਰਨ ਦਾ, ਅੱਠ ਪਹਿਰ ਹੱਥ ਜੋੜ ਕੇ ਹੋਏ ਹਜ਼ੂਰੀ ਖੜਾ ਰਹਿੰਦਾ, ਨੀਂਦ ਨਾ ਭੁੱਖ ਨਾ ਸੁੱਖ ਤੇ ਸੂਲੀ ਚੜਿਆ ਰਹੇ ਡਰੰਦਾ, ਆਤਿਸ਼ਬਾਜ਼ੀ ਸਾਰ ਵੇਖ ਰਣ ਵਿੱਚ ਘਾਇਲ ਹੋਏ ਮਰੰਦਾ। ਕਦੋਂ? ਜਦੋਂ ਸਾਹਿਬ ਸਤਿਗੁਰੂ ਛੱਡ ਦਿੱਤਾ, ਗੁਲਾਮਾਂ ਦਾ ਗੁਲਾਮ ਬਣ ਗਿਆ, ਸੇਵਕਾਂ ਦਾ ਜਾ ਸੇਵਕ ਬਣਿਆ, ਨੀਵਿਆਂ ਦਾ ਜਾ ਨੀਵਾਂ ਬਣਿਆ। ਜੈਸੇ ਮਾਨ ਸਰ ਤਿਆਗ ਆਨ ਸਰ ਜਾਏ ਹੰਸ, ਖਾਤ ਨਾ ਮੁਕਤਾ ਫਲ ਭੁਗਤ ਜੋ ਗਾਤ ਕੀ। ਜੈਸੇ ਰਾਜ ਦੁਆਰ ਤਿਆਗ ਆਨ ਦੁਆਰ ਜਾਤ ਜਨ, ਹੋਤ ਮਾਨ ਭੰਗ ਮਹਿਮਾ ਨ ਕਾਹੂ ਬਾਤ ਕੀ। ਹੋਏ ਗੁਰ ਸਿੱਖ ਆਨ ਦੇਵ ਕੀ ਸ਼ਰਨ ਜਾਏ। ਭਾਈ ਗੁਰਦਾਸ ਕਹਿੰਦਾ, ਅਖਵਾਵੇ ਗੁਰੂ ਨਾਨਕ ਦਾ ਸਿੱਖ ਤੇ ਮੱਥਾ ਟੇਕਦਾ ਫਿਰੇ ਚਤੁਰਭੁਜੀ ਨੂੰ, ਹਾਰ ਪਾਉਂਦਾ ਫਿਰੇ ਚੌਂ ਬਾਹਾਂ ਵਾਲੀ ਦੇਵੀ ਦੇ ਗਲ। ਅਖਵਾਵੇ ਗੁਰੂ ਨਾਨਕ ਦਾ ਸਿੱਖ ਵਿਆਹ ਕਰਦਾ ਫਿਰੇ ਤੁਲਸੀ ਤੇ ਠਾਕੁਰਾਂ ਦਾ। ਅਖਵਾਵੇ ਗੁਰੂ ਨਾਨਕ ਦਾ ਸਿੱਖ ਪਾਣੀ ਦਿੰਦਾ ਫਿਰੇ ਸੂਰਜ ਨੂੰ।
ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ, ਹੋਏ ਗੁਰ ਸਿੱਖ ਆਨ ਦੇਵ ਕੀ ਸ਼ਰਨ ਜਾਏ ਰਹਿਓ ਨਾ ਪਰਤ। ਇਹੋ ਜਿਹਾ ਪਾਪੀ ਨਰਕਾਂ ਵਿੱਚ ਪੈਣੋਂ ਰਹਿ ਸਕਦਾ ਹੀ ਨਹੀਂ, ਨਰਕਾਂ ਵਿੱਚ ਪੈਣੋਂ ਬਚ ਸਕਦਾ ਹੀ ਨਹੀਂ। ਰਹਿਓ ਨਾ ਪਰਤ ਰਾਖ ਸਕਤ ਨਾ ਪਾਤਕੀ। ਤੇ ਇਹੋ ਜਿਹੇ ਪਾਤਕੀ ਮੈਨੇ ਪਾਪੀ ਨੂੰ ਕੋਈ ਦੇਵੀ ਦੇਵਤਾ ਨਰਕਾਂ ਵਿੱਚ ਪੈਣੋਂ ਬਚਾ ਵੀ ਨਹੀਂ ਸਕਦਾ, ਜਿਨ ਗੁਰੂ ਨਾਨਕ ਛੱਡ ਦਿੱਤਾ। ਮਿੰਟ ਤੇ ਭਾਵੇਂ ਦੋ ਕੀ ਨੇ ਤੇ ਤੁਕਾਂ ਮੈਂ ਚਾਰ ਕਹਿਣੀਆਂ ਚਾਹੁੰਦਾ, ਜੇ ਦੋ ਮਿੰਟ ਵੱਧ ਹੋ ਜਾਣ ਤੇ ਮੈਨੂੰ ਅੱਜ ਮਾਫ ਕਰ ਦਿਓ। ਭਾਈ ਸਾਹਿਬ ਭਾਈ ਗੁਰਦਾਸ ਜੀ ਜੋ ਗੁਰੂ ਮੱਤ ਦੇ ਬੜੇ ਵੱਡੇ ਟੀਕਾਕਾਰ ਤੇ ਗੁਰੂ ਕੇ ਸੱਚੇ ਭਗਤ ਨੇ, ਉਹਨਾਂ ਨੇ ਇੱਕ ਬਚਨ ਲਿਖਿਆ, ਤਿੰਨ ਪ੍ਰਮਾਣ ਦਿੱਤੇ ਨੇ। ਕਹਿੰਦੇ ਨੇ, ਜੈਸੇ ਘਾਮ ਤੀਖਣ ਤਪਤ ਅਤੀ ਬਿਖਮ ਬੈਸੰਤਰ ਬਿਹੂਨ ਸਿੱਧ ਕਰਤ ਨਾ ਗਰਾਸ ਕੋ। ਜੇਠ ਹਾੜ ਦਾ ਮੌਸਮ ਹੈ, ਧਰਤੀ ਤਪਦੀ ਹੈ, ਲੋਹੇ ਦੀਆਂ ਚਾਦਰਾਂ ਤਪਦੀਆਂ ਨੇ, ਪੈਰ ਉੱਤੇ ਰੱਖਿਆ ਜਾਏ ਛਾਲੇ ਪੈ ਜਾਂਦੇ ਨੇ। ਜੈਸੇ ਹੈ ਗਰੀਖਮ ਰੁੱਤ, ਧਰਤੀ ਤਪ ਰਹੀ ਹੈ, ਛਾਲੇ ਪੈਂਦੇ ਨੇ, ਕਿਸੇ ਗਰਮ ਲੋਹੇ ਨੂੰ ਹੱਥ ਲੱਗ ਗਿਆ। ਪਰ ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ, ਧਰਤੀ ਤਪੀ ਹੋਈ ਹੈ, ਸੂਰਜ ਸਿਖਰ ਦੁਪਹਿਰ ਦਾ ਹੈ, ਬਾਹਰ ਅੱਖਾਂ ਨਹੀਂ ਦਿੱਤੀਆਂ ਜਾਂਦੀਆਂ, ਹੱਥ ਨਹੀਂ ਕੱਢਿਆ ਜਾਂਦਾ, ਚੁੰਧਿਆ ਜਾਂਦੇ ਨੇ ਨੇਤਰ, ਇੰਨੀ ਗਰਮੀ ਹੈ। ਜੈਸੇ ਘਾਮ ਤੀਖਣ ਤਪਤੇ ਅਤੀ ਬਿਖਮ। ਤੇ ਇੱਕ ਮਾਈ ਨੇ ਆਖਿਆ ਵੀ ਆ ਬਾਲਣ ਬਾਲਣ ਦੀ ਕੀ ਲੋੜ ਆ, ਮੈਂ ਕੋਲੇ 'ਚ ਖਰਚ ਕਰਨੇ ਨਾਲ ਗੈਸ ਖਰਚ ਕਰਾਂਗੀ। ਉਹ ਲਿਆਈ ਅੰਦਰੋਂ ਪਤੀਲਾ ਪਾ ਕੇ ਦੋ ਕਿਲੋ ਪਾਣੀ ਵਿੱਚ ਅੱਧਾ ਕਿਲੋ ਦਾਲ ਪਾ ਦਿੱਤੀ, ਪਈ ਧੁੱਪੇ ਰੱਖ ਕੇ ਰਿੰਨ ਲੈਂਦੇ ਹਾਂ, ਭਾਵੇਂ ਚੌਦਾਂ ਦਿਨ ਪਈ ਰਹਿਣ ਦੇ, ਦਵਾਈ ਰੱਬ ਦੀ, ਜਿੰਨਾ ਚਿਰ ਆਪਣੀ ਅੱਗ ਨਾ ਬਾਲੇਗੀ, ਇਹ ਜਿਹੜੀ ਗਰਮੀ ਸੂਰਜ ਦੀ ਹੈ, ਇਹਦੇ ਨਾਲ ਦਾਲ ਨਹੀਂ ਪੱਕਣੀ। ਚਾਦਰਾਂ ਤਪ ਜਾਣਗੀਆਂ, ਧਰਤੀ ਤਪ ਜਾਏਗੀ, ਰੇਤ ਤਪ ਜਾਏਗੀ, ਛਾਲੇ ਪੈ ਜਾਣਗੇ, ਪਰ ਜਿੰਨਾ ਚਿਰ ਉਚੇਚੀ ਅੱਗ ਨਾ ਬਾਲੇਗਾ ਓਨਾ ਚਿਰ ਇਸ ਗਰਮੀ ਨੇ ਰੋਟੀਆਂ ਨਹੀਂ ਪਕਾਉਣੀਆਂ। ਚਾਦਰ ਲੋਹੇ ਦੀ ਬਾਹਰ ਗਰਮ ਪਈ ਆ, ਪਾ ਛੱਡ ਰੋਟੀ ਉੱਤੇ, ਪੱਕ ਜਾਏਗੀ। ਇੱਕ ਦੂਜਾ ਪ੍ਰਮਾਣ ਦਿੰਦੇ ਨੇ, ਜੈਸੇ ਹੈ ਗਰੀਖਮ ਰੁੱਤ ਪ੍ਰਗਟੇ ਪਰਸਵੇਦ ਅੰਗ। ਭਾਦਰੋਂ ਅਸੂ ਦਾ ਮੌਸਮ ਹੈ, ਰੋਮ ਰੋਮ ਚੋਂ ਪਸੀਨਾ ਚੋ ਰਿਹਾ। ਜੈਸੇ ਹੈ ਗਰੀਖਮ ਰੁੱਤ ਪ੍ਰਗਟੇ ਪਰਸਵੇਦ ਅੰਗ ਮਿਟਤ ਨਾ ਫੂਕੇ। ਅੰਗ ਅੰਗ ਵਿੱਚੋਂ ਪਸੀਨਾ ਚੋ ਰਿਹਾ। ਕਾਕੇ ਨੂੰ ਆਵਾਜ਼ ਮਾਰੀ, ਕਾਕਾ ਔਰ ਆਵੀਂ ਛੇਤੀ ਕਰੀ, ਮੇਰਾ ਕੁੜਤਾ ਚੁੱਕ ਕੇ ਮੈਨੂੰ ਚਾਰ ਫੂਕਾਂ ਮਾਰੀ, ਮੇਰਾ ਪਸੀਨਾ ਸੁੱਕ ਜਾਏ।
ਸਾਰਾ ਦਿਨ ਕਾਕਾ ਫੂਕਾਂ ਮਾਰਦਾ ਰਹੇ, ਉਹਦੀਆਂ ਫੂਕਾਂ ਨਾਲ ਤੇ ਪਸੀਨਾ ਨਹੀਂ ਸੁੱਕਣਾ। ਜੈਸੇ ਹੈ ਗ੍ਰੀਖਮ ਰੁੱਤ ਪ੍ਰਗਟੇ ਪ੍ਰਸਵੇਦ ਅੰਗ, ਮਿਟਤ ਨਾ ਫੂਕੇ ਬਿਨ ਪਵਨ ਪਰਗਾਸ ਕੇ। ਜਿੰਨਾ ਚਿਰ ਹਵਾ ਨਾ ਵਗੇ, ਜਿੰਨਾ ਚਿਰ ਪੱਖਾ ਨਾ ਝੱਲਿਆ ਜਾਏ, ਓਨਾ ਚਿਰ ਉਹ ਪਸੀਨਾ ਨਹੀਂ ਸੁੱਕਣਾ। ਕਾਕੇ ਦੀਆਂ ਫੂਕਾਂ ਨੇ ਉਹ ਪਸੀਨਾ ਨਹੀਂ ਸੁਕਾਉਣਾ, ਘਰ ਵਾਲੀ ਦੀਆਂ ਫੂਕਾਂ ਨੇ ਉਹ ਪਸੀਨਾ ਨਹੀਂ ਸੁਕਾਉਣਾ, ਮਾਂ ਦੀਆਂ ਫੂਕਾਂ ਨੇ ਉਹ ਪਸੀਨਾ ਨਹੀਂ ਸੁਕਾਉਣਾ। ਜੈਸੇ ਨਿਸ ਓਸ ਕੈ ਸਜਲ ਹੋਤ ਮੇਰ ਤ੍ਰਿਣ। ਰਾਤ ਨੂੰ ਤੇਲ ਪਈ, ਪਹਾੜ ਗਿੱਲੇ, ਦਰਖਤ ਗਿੱਲੇ, ਦਰਖਤਾਂ ਦੇ ਪੱਤਿਆਂ ਚੋਂ ਪਾਣੀ ਦੀਆਂ ਬੂੰਦਾਂ ਟਪਕਣ, ਘਾਹ ਦੀਆਂ ਕੁੰਬਲੀਆਂ ਉੱਤੇ ਪਈਆਂ ਹੋਈਆਂ ਤਰੇਲ ਦੀਆਂ ਬੂੰਦਾਂ ਚਮਕਦੀਆਂ ਨੇ। ਉਸ ਵੇਲੇ ਕਿਸੇ ਨੂੰ ਤੇਲ 'ਚ ਤੁਰਨਾ ਪੈ ਗਿਆ, ਜੁੱਤੀ ਭਿੱਜ ਗਈ। ਪੁਰਾਣਾ ਜਿਹਾ ਇੱਕ ਬਚਨ ਹੈ, ਅੱਜ ਕੱਲ੍ਹ ਤੇ ਪਤਲੂਨ ਹੋ ਗਈ ਹੈ, ਥੋੜ੍ਹੇ ਜਿਹੇ ਵਰ੍ਹੇ ਪਹਿਲਾਂ ਸਲਵਾਰ ਸੀ। ਜਦੋਂ ਦਾ ਮੈਂ ਜੰਮਿਆ, ਜਦੋਂ ਦੀ ਮੈਂ ਗੱਲ ਕਰਨ ਲੱਗਾ, ਉਦੋਂ ਸੁੱਥਣ ਆਂਦੇ ਸਨ, ਸੁੱਥਣ, ਤੇ ਉਹ ਵੀ ਸੂਸੀ ਦੀ ਹੁੰਦੀ ਸੀ। ਬੜਾ ਮਹਿੰਗਾ ਕੱਪੜਾ ਸੀ ਸੂਸੀ। ਜਿੱਦਾਂ ਤੰਗ ਪਜਾਮੇ ਨੂੰ ਚੂੜੀਆਂ ਪੈਂਦੀਆਂ ਨੇ, ਇੱਥੋਂ ਤੱਕ ਚੂੜੀਆਂ ਪਾ ਲੈਂਦੀਆਂ ਸੀ ਕਾਕੀਆਂ ਬੀਬੀਆਂ ਮਾਈਆਂ। ਤੇ ਉਸ ਵੇਲੇ ਦੇ ਕਿਸੇ ਮਹਾਂਪੁਰਸ਼ ਨੇ ਇੱਕ ਬਚਨ ਲਿਖਿਆ ਵੀ ਉਸ ਮਾਈ ਨੂੰ ਕਿਤੇ ਤੁਰਨਾ ਪੈ ਗਿਆ ਤੇਲ 'ਚ, ਤੇ ਸੁੱਥਣ ਭਿੱਜੀ ਸਣ ਪਹੁੰਚਿਆ, ਜੁੱਤੀ ਗੋਤੇ ਖਾ। ਤੇਲ 'ਚ ਪਈ ਸੀ, ਸੁੱਥਣ ਵੀ ਭਿੱਜ ਗਈ, ਪਹੁੰਚੇ ਭਿੱਜ ਗਏ, ਜੁੱਤੀ ਵੀ ਭਿੱਜ ਗਈ। ਸੁੱਥਣ ਭਿੱਜੀ ਸਣ ਪਹੁੰਚਿਆਂ, ਜੁੱਤੀ ਗੋਤੇ ਖਾ, ਏਕ ਅਚੰਭੋ ਦੇਖਿਆ ਚਿੜੀ ਤਿਹਾਈ ਜਾ। ਹੈਰਾਨੀ ਦੀ ਗੱਲ ਹੈ ਵੀ ਪਾਣੀ ਇੰਨਾ, ਜੁੱਤੀ ਡੁੱਬ ਗਈ, ਸਲਵਾਰ ਭਿੱਜ ਗਈ ਤੇ ਚਿੜੀ ਵਿਚਾਰੀ ਤਿਹਾਈ ਮਰ ਗਈ। ਕਿਉਂ ਮਰ ਗਈ? ਉਹ ਪਾਣੀ ਤੇਲ ਦਾ ਸੀ ਨਾ, ਹੁਣ ਤੇਲ ਦਾ ਪਾਣੀ ਚਿੜੀ ਚਿੜੀ ਕਿੱਦਾਂ ਪੀ ਲੈ? ਕਿਸੇ ਪੱਤੇ ਵੱਲ ਮੂੰਹ ਕਰਕੇ, ਕਿਸੇ ਘਾਹ ਦੀ ਕੁੰਬਲੀ ਨੂੰ ਮੂੰਹ ਕਰਕੇ ਚਿੜੀ ਕਿੱਦਾਂ ਪਾਣੀ ਪੀਏ? ਜੈਸੇ ਨਿਸ ਓਸ ਕੈ ਸਜਲ ਹੋਤ ਮੇਰ ਤ੍ਰਿਣ, ਬਿਨਾ ਜਲ ਪਾਨ ਨਾ ਨਿਵਾਰਤ ਪਿਆਸ ਕੋ। ਭਾਵੇਂ ਤੇਲ ਪਈ ਏ, ਭਾਵੇਂ ਪਹਾੜ ਗਿੱਲੇ ਨੇ, ਭਾਵੇਂ ਪੱਤੇ ਦਰਖਤਾਂ ਦੇ ਚੋਂਦੇ ਨੇ, ਭਾਵੇਂ ਘਾਹ ਦੀਆਂ ਕੁੰਬਲੀਆਂ ਤੇ ਪਾਣੀ ਦੇ ਤੁਪਕੇ ਨੇ, ਪਰ ਉਹ ਤੇਰੀ ਪਿਆਸ ਨਹੀਂ ਬੁਝਾ ਸਕਦੇ ਜਿੰਨਾ ਚਿਰ ਘੜੇ ਵਿੱਚੋਂ ਪਾਣੀ ਦਾ ਗਿਲਾਸ ਭਰ ਕੇ ਲਿਆ ਕੇ ਨਾ ਪੀਵੇਂਗਾ। ਜਿੰਨਾ ਜਿਸ ਤਰ੍ਹਾਂ ਤੇਲ ਦਾ ਪਾਣੀ ਪਿਆਸ ਨਹੀਂ ਬੁਝਾਉਂਦਾ, ਜਿਸ ਤਰ੍ਹਾਂ ਸਾਉਣ ਭਾਦੋਂ ਅੱਸੂ ਦਾ ਮੁੜਕਾ ਫੂਕਾਂ ਨਹੀਂ ਸੁਕਾਉਂਦੀਆਂ, ਜਿਸ ਤਰ੍ਹਾਂ ਹਾੜ ਜੇਠ ਦੀ ਗਰਮੀ ਨਾਲ ਤਪਿਆ ਹੋਇਆ ਲੋਹਾ ਰੋਟੀ ਨਹੀਂ ਪਕਾਉਂਦਾ, ਦੋ ਇੱਟਾਂ ਉੱਤੇ ਪਤੀਲਾ ਦਾਲ ਦਾ ਰੱਖ ਦਈਏ ਤੇ ਨਹੀਂ ਰਿੰਨਦਾ, ਭਾਈ ਸਾਹਿਬ ਕਹਿੰਦੇ ਨੇ, ਤੈਸੇ ਆਵਾ ਗਵਣ ਨਾ ਮਿਟੇ ਆਨ ਦੇਵ ਸੇਵ, ਗੁਰਮੁਖ ਪਾਵੇ ਨਿਜ ਪਦ ਕੇ ਨਿਵਾਸ ਕੋ। ਕੋਈ ਗੁਰੂ ਦੁਆਰਾ, ਗੁਰਮੁਖ ਮੈਨੇ ਗੁਰੂ ਦੁਆਰਾ ਕੋਈ ਸਿੱਖ ਨਿਜ ਪਦਵੀ, ਨਿਜ ਪਦਵੀ ਮੈਨੇ ਆਤਮਾ ਦੀ ਅਡੋਲ ਅਵਸਥਾ, ਗੁਰੂ ਦੁਆਰਾ ਕੋਈ ਸਿੱਖ ਆਤਮਾ ਦੀ ਅਡੋਲ ਅਵਸਥਾ ਉੱਤੇ ਪਹੁੰਚ ਸਕਦਾ ਹੈ। ਗੁਰੂ ਨੂੰ ਛੱਡ ਕੇ ਹੋਰ ਕਿਸੇ ਦੇਵੀ ਦੇਵਤੇ ਦੀ ਸੇਵਾ ਕੀਤਿਆਂ ਆਵਾ ਗਵਣ ਨਹੀਂ ਮਿਟੇਗਾ, ਜੰਮਣਾ ਮਰਨਾ ਨਹੀਂ ਮਿਟੇਗਾ, ਕਾਲ ਚੱਕਰ ਤੇਰਾ ਨਹੀਂ ਮਿਟੇਗਾ। ਜਿਸ ਬਾਪੂ ਨੇ ਤੇਰਾ ਕਾਲ ਚੱਕਰ ਮਿਟਾਉਣਾ, ਜਿਹਦੀ ਸੇਵਾ ਕੀਤਿਆਂ ਤੇਰਾ ਆਵਾ ਗਵਣ ਮਿਟਣਾ, ਜਿਹਦੀ ਸੇਵਾ ਕੀਤਿਆਂ ਤੂੰ ਜੋਤ ਨਾਲ ਰਲ ਕੇ ਜੋ ਆ ਕੇ ਸਤਿਗੁਰਾਂ ਦਾ ਜਸ ਸੁਣਿਆ ਹੈ, ਚੰਗੇ ਥਾਂ ਬਹਿ ਕੇ ਸਮਾਂ ਗੁਜ਼ਾਰਿਆ ਹੈ, ਸਾਹਿਬਾਂ ਦੀ ਹਜ਼ੂਰੀ ਮਾਣੀ ਹੈ, ਇਹ ਤੁਹਾਡਾ ਤਪ ਹੈ। ਵਾਹਿਗੁਰੂ ਕਿਰਪਾ ਕਰੇ ਤੁਹਾਡੇ ਤਪ ਨੂੰ ਫਲ ਲੱਗਣ। ਮੇਰੇ ਕੋਲੋਂ ਬੇਅੰਤ ਭੁੱਲਾਂ ਹੋਈਆਂ ਹੋਣਗੀਆਂ, ਉਹ ਮੇਰੀਆਂ ਜਾਣ ਕੇ ਮਾਫ ਕਰਨੀਆਂ, ਬਚਨ ਗੁਰੂ ਕਾ ਜਾਣ ਕੇ ਅੰਦਰ ਵਸਾਉਣਾ, ਤਾਂ ਕਿ ਮੇਰਾ ਤੁਹਾਡਾ ਸਮਾਂ ਸਫਲਾ ਹੋ ਜਾਏ, ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਬਾਰ ਮੁਖ ਉਜਲਾ ਲੈ ਕੇ ਜਾ ਸਕੀਏ।